ਕਰਨਾਲ ਦੇ ਅਮੂਪੁਰ ਦੇ ਵਿੱਚ ਜਿਹੜੇ ਸਿੱਖਾਂ ਦੇ ਘਰ ਢਾਏ ਗਏ, ਉਹਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੀਆਂ ਸਾਰੀਆਂ ਗੱਲਾਂ ਬਾਤਾਂ ਕਰ ਦਿੱਤੀਆਂ ਤੇ ਸੋਲਾਂ ਤਰੀਕ ਨੂੰ ਨਾ ਬਾਰਾਂ ਨੂੰ ਬਾਰਾਂ ਤਰੀਕ ਨੂੰ ਉੱਥੇ ਯਾਨੀ ਕੱਲ ਕੋਈ ਵੱਡਾ ਇਕੱਠ ਵੀ ਕੀਤਾ ਜਾ ਰਿਹਾ ਹੈ ਜੀ। ਕੱਲ Gursharan Singh Grewal ਹੋਰਾਂ ਨਾਲ ਗੱਲਬਾਤ ਹੋਈ ਸੀਗੀ, ਉਹ ਕਹਿੰਦੇ ਕਿ ਅਸੀਂ ਜਥੇਬੰਦੀਆਂ ਉੱਥੇ ਪਹੁੰਚ ਰਹੀਆਂ ਨੇ, ਸਾਡੇ ਨੁਮਾਇੰਦੇ ਵੀ ਪਹੁੰਚਣਗੇ ਤੇ ਪਰ ਹੁਣ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਾਗਦੀ ਹੋਈ ਨਜ਼ਰ ਆ ਰਹੀ ਹੈ।
ਜਾ ਕੇ ਉੱਥੇ ਜੀ ਗਈ ਆ, ਉੱਥੇ ਜਾ ਕੇ ਮੁਲਾਕਾਤ ਕੀਤੀ ਹੈ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਾਦੂਵਾਲ ਵੀ ਸਾਹਿਬ ਨਾਲ ਸੀਗੇ ਉੱਥੇ, ਉਹ ਸੰਧ ਵਾਲੇ ਭੁਪਿੰਦਰ ਸਿੰਘ ਸੰਧ ਵੀ ਨਾਲ ਸੀਗੇ ਉੱਥੇ ਜੀ, ਤੇ ਇਹ ਸਾਰੇ ਉੱਥੇ ਨਾਲ ਸੀਗੇ ਤੇ ਗਏ ਨੇ ਉੱਥੇ, ਕਿਹਾ ਕਿ ਅਸੀਂ ਹਰਿਆਣਾ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਜੀ ਇਹਨਾਂ ਦੇ ਘਰ ਬਣਾ ਕੇ ਦਿਓ ਤੁਸੀਂ।
ਹੂੰ ਹੂੰ
ਚਾਰ ਚਾਰ ਲੱਖ ਦਿੱਤਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਠੀਕ ਹੈ, ਚਾਰ ਘਰਾਂ ਨੂੰ। ਤੇ ਹਰਿਆਣਾ ਸਰਕਾਰ ਜੇਕਰ ਮਕਾਨ ਬਣਾ ਕੇ ਦੇ ਦੇਗੀ ਨਾਇਬ ਸਿੰਘ ਸੈਣੀ ਤਾਂ ਕੋਈ ਜ਼ਿਆਦਾ ਫਰਕ ਨਹੀਂ ਪੈਣਾ।
ਇਹਦੇ ਵਿੱਚ ਵੀ ਕਿਤੇ ਸਭ ਕੱਲ ਕੁਝ ਥਾਵਾਂ ਦੇ ਉੱਤੇ ਇੱਕ ਇੱਕ ਲੱਖ ਕਿਹਾ ਹੈ, ਕਹਿੰਦੇ ਲੱਖ ਲੱਖ ਰੁਪਈਆ ਦਿੱਤਾ ਹੈ।
ਆਹੋ, ਮੈਂ ਸਪੋਕਸਮੈਨ ਦੀ ਖਬਰ ਦੇ ਆਧਾਰ ਤੇ ਗੱਲ ਕੀਤੀ ਸੀ
ਹੂੰ ਕਈ ਥਾਵਾਂ ਤੇ ਮੈਂ ਦੇਖਿਆ ਇਹ ਲੱਖ ਲੱਖ ਦੀ ਗੱਲ ਵੀ ਹੋ ਰਹੀ ਹੈ।
ਤੇ ਮੈਨੂੰ ਮਤਲਬ ਕਿ ਸਪੋਕਸਮੈਨ ਅਖਬਾਰ ਸਪੋਕਸਮੈਨ ਅਖਬਾਰ ਇਹਨਾਂ ਦਾ ਹਮਾਇਤੀ ਨਹੀਂ ਹੈਗਾ ਕਦੇ ਵੀ, ਉਹ ਬੜੀ ਆਲੋਚਕ ਆ ਇਹਨਾਂ ਦਾ, ਸ਼੍ਰੋਮਣੀ ਕਮੇਟੀ ਵਾਲਿਆਂ ਦਾ ਬੜਾ ਵੱਡਾ ਆਲੋਚਕ ਆ ਉਹ।
ਹੂੰ
ਤੇ ਇਸ ਕਰਕੇ ਨਾ ਕਈ ਮੁੱਦਿਆਂ ਦੇ ਜਿਹੜੇ ਬੰਦੇ ਆਪਣਾ ਹੁੰਦੇ ਆ ਨਾ, ਉਹਨਾਂ ਦੀ ਗੱਲ ਮੈਂ ਜ਼ਿਆਦਾ ਕਈ ਵਾਰੀ ਲੈ ਲੈਣਾ ਹੁੰਦਾ ਵੀ ਉਹ ਆਲੋਚਕ ਬੰਦਾ ਉਹਦਾ ਉਹਦੀ ਖਿਲਾਫ ਤਾਂ ਕਰੇਗਾ ਨਹੀਂ ਉਹ।
ਹੂੰ
ਜੇ ਇੱਕ ਲੱਖ ਦਾ ਲੱਖ ਇੱਕ ਲੱਖ ਲਿਖਦਾ ਉਹ, ਸਪੋਕਸਮੈਨ ਨੇ ਲਿਖਿਆ ਸੀਗਾ ਚਾਰ ਲੱਖ ਰੁਪਈਆ ਪਰ ਵਿਅਕਤੀ, ਜਾਂ ਇਦਾਂ ਕਹਿ ਦਈਏ ਆਪਾਂ ਕਿ ਉਹਨਾਂ ਨੇ ਚਾਰ ਲੱਖ ਕੁੱਲ ਦਿੱਤੇ ਹੋਣਗੇ, ਉਹ ਇਕੱਲੇ ਇਕੱਲੇ ਚਾਰ ਲੱਖ ਲੱਖ ਲਿਖਤਾ ਉਹਨਾਂ ਨੇ, ਇਦਾਂ ਹੋ ਸਕਦਾ ਕਿਉਂਕਿ ਚਾਰ ਪਰਿਵਾਰ ਨੇ, ਜੇਕਰ ਚਾਰ ਲੱਖ ਕੁੱਲ ਦਿੱਤੇ ਆ ਲੱਖ ਲੱਖ ਹੋ ਗਏ ਫਿਰ ਤਾਂ।
ਹੂੰ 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 ਬਿਲਕੁਲ ਜੀ
ਤੇ ਬਾਕੀ ਇਹਦੀ ਆਪਾਂ ਹੋਰ ਵੀ ਕਰ ਲਾਂਗੇ ਵਿਸਥਾਰ ਤਹਿਤ।
ਜੀ। ਹਰਿਆਣੇ ਦੇ ਕਰਨਾਲ ਦੀ, ਜਿੱਥੇ ਸਿੱਖਾਂ ਦੇ ਉੱਤੇ ਹਮਲਾ ਹੋਇਆ, ਉਹਨਾਂ ਦੇ ਘਰ ਇੱਕ ਤਰੀਕੇ ਨਾਲ ਤੋੜ ਦਿੱਤੇ ਗਏ। ਹਮਲਾ ਉੱਦਾਂ ਨਹੀਂ ਹੋਇਆ ਪਰ ਘਰ ਤੋੜਨਾ ਵੀ ਹਮਲਾ ਹੀ ਹੈ। ਇਸੇ ਤਰ੍ਹਾਂ ਦਾ ਮਾਮਲਾ ਯੂਕੇ ਦੇ ਵਿੱਚ ਵੀ ਸਾਹਮਣੇ ਆਇਆ ਜੀ। ਯੂਕੇ ਦੇ ਵਿੱਚ ਇੱਕ ਸਿੱਖ ਪਰਿਵਾਰ ਦੇ ਘਰ ਦੇ ਉੱਤੇ ਅਟੈਕ ਕੀਤਾ ਜਾਂਦਾ ਹੈ। ਰਾਤ ਦੇ ਹਨੇਰੇ ਦੇ ਵਿੱਚ ਕੋਈ ਵਿਅਕਤੀ ਆਉਂਦਾ ਹੈ, ਜਿਵੇਂ ਆਪਣੇ ਇੱਥੇ ਪੈਟਰੋਲ ਵਾਲੀਆਂ ਬੋਤਲਾਂ ਹੁੰਦੀਆਂ ਨੇ, ਉੱਥੇ ਇੱਕ ਪੈਟਰੋਲ ਨੁਮਾ ਹੀ ਕੋਈ ਚੀਜ਼ ਸੁੱਟਦਾ ਹੈ ਤੇ ਮਿੰਟਾਂ ਸਕਿੰਟਾਂ ਦੇ ਵਿੱਚ ਪੂਰੇ ਘਰ ਦੇ ਵਿੱਚ ਬਲਾਸਟ ਹੋ ਜਾਂਦਾ ਹੈ, ਜਿਹਦੇ ਵਿੱਚ ਇੱਕ ਨੌਜਵਾਨ ਦੀ, ਜਿਹਦਾ ਆਕਾਸ਼ਦੀਪ ਸਿੰਘ ਛੱਬੀ ਸਾਲਾਂ ਦਾ ਹੈ, ਉਹਦੀ ਜਾਨ ਚਲੀ ਜਾਂਦੀ ਹੈ। ਚਾਰ ਪਰਿਵਾਰਕ ਮੈਂਬਰ ਜ਼ਖਮੀ ਹੋ ਜਾਂਦੇ ਨੇ, ਹਸਪਤਾਲ ਦੇ ਵਿੱਚ ਦਾਖਲ ਹੁੰਦੇ ਨੇ। ਦੋ ਦੀ ਹਾਲਤ ਅਜੇ ਵੀ ਗੰਭੀਰ ਹੈ, ਦੋ ਠੀਕ ਹੋ ਚੁੱਕੇ ਨੇ, ਮਤਲਬ ਮਾਮੂਲੀ ਜਿਹੜੀਆਂ ਸੱਟਾਂ ਲੱਗੀਆਂ ਸੀ। ਮਾਮਲਾ ਯੂਕੇ ਦੇ ਹੈਗਾ ਜੀ ਵੋਲਵਰ ਹੈਂਪਟਨ ਦਾ, ਜਿੱਥੇ ਇਹ ਘਟਨਾ ਵਾਪਰੀ ਹੈ। ਤਾਂ ਉੱਥੇ ਵੀ ਸਵਾਲ ਖੜੇ ਹੋਏ ਨੇ ਕਿ ਸਿੱਖਾਂ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ।
ਹਾਂ, ਅਸਲ 'ਚ ਉੱਥੇ ਵਿਦੇਸ਼ਾਂ ਵਿੱਚ ਹੀ ਟਾਰਗੇਟ ਹੋਣ ਲੱਗੇ ਸਿੱਖ ਜੀ।
ਹੂੰ
ਯੂਕੇ ਦੇ ਵਿੱਚ ਤਾਂ ਸਿੱਖਾਂ ਤੇ ਪਹਿਲਾਂ ਵੀ ਕੋਈ ਮਤਾ ਪਾਸ ਹੋਣ ਲੱਗਿਆ ਸੀਗਾ ਪਰ ਰੁਕ ਗਿਆ ਸੀਗਾ। ਚਲੋ ਸਿੱਖਾਂ ਤੇ ਪਤਾ ਨਹੀਂ ਕਿਉਂ ਜਦ ਸਿੱਖਾਂ ਦੀ ਗੱਲਾਂ ਵੱਧ ਸਾਹਮਣੇ ਆਉਂਦੀਆਂ ਨੇ ਤੇ ਪਤਾ ਨਹੀਂ ਜਦ ਜਾਂ ਸਿੱਖਾਂ ਨੂੰ ਨੂੰ ਲੋਕ ਅੰਦਰੋਂ ਘਿਰਣਾ ਕਰਦੇ ਆ ਵੀ ਬੰਦੇ ਅਣਖੀ ਬੰਦੇ ਨੇ ਯਾਰ ਇਹ, ਵੀ ਸਾਡੇ ਮੂਹਰੇ ਖੜ ਕੇ ਅਸੀਂ ਨਹੀਂ ਇਹਨਾਂ ਅੱਗੇ ਨੀਵੇਂ ਜਿਹੇ ਹੁੰਦੇ ਆ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।